ਪੰਜਾਬ ਆੜ੍ਹਤੀਏ ਫੈਡਰੇਸ਼ਨ ਐਸੋਸੀਏਸ਼ਨ ਦੇ ਪ੍ਰਧਾਨ vijaykalra ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪਿਛਲੇ ਸਾਲ ਆੜ੍ਹਤੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਜਾਣ ਮਗਰੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਆੜ੍ਹਤੀਆਂ ਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਉਹਨਾਂ ਦਾ ਕਮਿਸ਼ਨ ਜੋ ਕਿ ਕੇਂਦਰ ਸਰਕਾਰ ਨੇ ਦੇਣਾ ਹੁੰਦਾ ਹੈ, ਉਹ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਕੇ ਆੜ੍ਹਤੀਆਂ ਨੂੰ ਉਹਨਾਂ ਦਾ ਕਮਿਸ਼ਨ ਦਿਵਾਇਆ ਜਾਵੇਗਾ। ਉਹਨਾਂ ਦੇ ਇਸ ਦਿੱਤੇ ਭਰੋਸੇ ਤੋਂ ਬਾਅਦ ਪਿਛਲੇ ਸਾਲ ਆੜ੍ਹਤੀਆਂ ਨੇ ਆਪਣੀ ਹੜਤਾਲ ਖਤਮ ਕਰ ਦਿੱਤੀ ਸੀ, ਪਰ ਇਸ ਸਾਲ ਫਿਰ ਆਪਣੀਆਂ ਮੰਗਾਂ ਨੂੰ ਲੈ ਕੇ ਆੜ੍ਹਤੀ ਐਸੋਸੀਏਸ਼ਨ ਹੜਤਾਲ ਦਾ ਪ੍ਰੋਗਰਾਮ ਬਣਾ ਰਹੀ ਸੀ। ਪਰ ਉਸ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਕੈਬਨਿਟ ਮੰਤਰੀਆਂ ਵੱਲੋਂ ਆੜ੍ਹਤੀਆਂ ਨਾਲ ਮੀਟਿੰਗ ਕੀਤੀ ਗਈ ਅਤੇ ਆੜ੍ਹਤੀਆਂ ਨੂੰ ਇਹ ਵੀ ਕਿਹਾ ਗਿਆ ਕਿ ਪੰਜਾਬ ਪਹਿਲਾਂ ਹੀ ਹੜ੍ਹਾਂ ਦੀ ਲਪੇਟ ਦੇ ਵਿੱਚ ਹੈ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਹੈ, ਪਰ ਇਸ ਹਾਲਾਤ ਦੇ ਵਿੱਚ ਕੇਂਦਰ ਸਰਕਾਰ ਨੇ ਪੰਜਾਬ ਦੀ ਬਾਂਹ ਨਹੀਂ ਫੜੀ। ਉਹਨਾਂ ਆੜ੍ਹਤੀਆਂ ਨੂੰ ਕਿਹਾ ਕਿ ਤੁਸੀਂ ਹੁਣ ਹੜਤਾਲ ਨਾ ਕਰੋ ਤੇ ਮੰਡੀਆਂ ਵਿੱਚ ਕਿਸਾਨਾਂ ਦੀਆਂ ਫਸਲਾਂ ਦੀ ਖਰੀਦ ਲਈ ਜਲਦ ਤੋਂ ਜਲਦ ਮੁਕੰਮਲ ਕਰਵਾਓ ਅਤੇ
ਸਰ, ਕੀ ਇਜਲਾਸ ਕੀਤਾ ਜਾ ਰਿਹਾ ਔਰ ਕਿੱਥੇ ਕੀਤਾ ਜਾ ਰਿਹਾ ਹੈਗਾ ਜੀ?
ਇਹ ਪਿਛਲੇ ਸਾਲ ਪੰਜਾਬ ਦੀਆਂ ਅਨਾਜ ਮੰਡੀਆਂ ਤੇ ਰਾਈਸ ਮਿਲ ਸਟ੍ਰਾਈਕ ਤੇ ਚਲੇ ਗਏ ਸੀਗੇ। ਜਦੋਂ ਝੋਨੇ ਦਾ ਸੀਜ਼ਨ ਸ਼ੁਰੂ ਹੋਇਆ ਤਾਂ ਉਸ ਸਮੇਂ ਮਾਣਯੋਗ ਉਸ ਸਮੇਂ ਦੇ ਚੀਫ ਸੈਕਟਰੀ ਸਾਹਿਬ ਨੇ ਸਾਡੇ ਨਾਲ ਕਰੀਬ ਛੇ ਮੀਟਿੰਗਾਂ ਕੀਤੀਆਂ ਪੰਜਾਬ ਦੇ ਆੜ੍ਹਤੀ ਐਸੋਸੀਏਸ਼ਨ ਨਾਲ। ਉਸ ਤੋਂ ਬਾਅਦ ਲਾਸਟ ਮੀਟਿੰਗ ਜਿਹੜੀ ਸਾਡੀ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦੇ ਗ੍ਰਹਿ ਵਿਖੇ ਸਾਡੀ ਮੀਟਿੰਗ ਹੋਈ ਸੱਤ ਅਕਤੂਬਰ ਦੋ ਹਜ਼ਾਰ ਚੌਵੀ ਨੂੰ। ਉਹਦੇ 'ਚ ਉਹਨਾਂ ਨੇ ਇਹ ਗੱਲ ਕਹੀ ਕਿ ਜੇ ਕੇਂਦਰ ਸਰਕਾਰ ਤੁਹਾਡੀ ਪੂਰੀ ਆੜ੍ਹਤ ਨਹੀਂ ਦਿੰਦੀ, ਢਾਈ ਪਰਸੈਂਟ ਜੋ ਤੁਹਾਡੀ ਬਣਦੀ ਹੈ ਏ ਪੀ ਐਮ ਸੀ ਐਕਟ ਦੇ ਤਹਿਤ, ਪੰਜਾਬ ਮੰਡੀ ਬੋਰਡ ਦਾ ਜਿਹੜਾ ਐਕਟ ਹੈ, ਤਾਂ ਉਹਦਾ ਜਿਹੜਾ ਡਿਫਰੈਂਸ ਹੈ ਛਿਆਲੀ ਰੁਪਏ ਤੋਂ ਵਾਧਾ, ਉਹ ਅਸੀਂ ਪੂਰਾ ਕਰਾਂਗੇ। ਪਰ ਕਰੀਬ ਸਾਲ ਦੇ ਬੀਤਣ ਦੇ ਬਾਵਜੂਦ ਮੁੱਖ ਮੰਤਰੀ ਸਾਹਿਬ ਨੇ ਨਾ ਸਾਡੀ ਕੋਈ ਮੀਟਿੰਗ ਬੁਲਾਈ, ਨਾ ਸਾਨੂੰ ਕੋਈ ਆੜ੍ਹਤ ਝੋਨੇ ਤੇ ਦਿੱਤੀ, ਨਾ ਕਣਕ ਤੇ ਦਿੱਤੀ। ਜਿਹੜੇ ਸਾਡਾ ਡਿਫਰੈਂਸ ਬਣਦਾ ਸੀ, ਜਿਹੜੀ ਗਵਰਨਮੈਂਟ ਆਫ ਇੰਡੀਆ ਦੇ ਰਹੀ ਹੈ, ਉਹਦਾ ਡਿਫਰੈਂਸ ਜਿਹੜਾ ਸੀ ਬਾਰਾਂ ਚੌਦਾਂ ਪੰਦਰਾਂ ਵੀ ਕੁਇੰਟਲ ਦਾ ਵੱਧ ਕੇ ਹੋ ਗਿਆ ਕਣਕ ਝੋਨੇ 'ਚ, ਸਾਨੂੰ ਨਹੀਂ ਸੀ ਮਿਲਿਆ। ਜਦ ਕਿ ਹਰਿਆਣੇ ਦੇ ਵਿੱਚ ਜਿਹੜਾ ਡਿਫਰੈਂਸ ਹੈ ਉਹ ਪਚਵੰਜਾ ਰੁਪਏ ਪ੍ਰਤੀ ਕੁਇੰਟਲ, ਨੌ ਰੁਪਏ ਕੁਇੰਟਲ ਵਧਾ ਕੇ ਹਰਿਆਣਾ ਸਰਕਾਰ ਦੇ ਰਹੀ ਹੈ। ਜਿਸ ਦੇ ਸੰਬੰਧ ਵਿੱਚ ਪਿਛਲੇ ਸ਼ੁੱਕਰਵਾਰ ਨੂੰ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੀ ਮੀਟਿੰਗ ਬੁਲਾਈ ਆਪਣੇ ਗ੍ਰਹਿ ਵਿਖੇ ਸੀ ਐਮ ਹਾਊਸ। ਉਹਦੇ 'ਚ ਗਰੁੱਪ ਆਫ ਮਿਨਿਸਟਰ ਦੇ ਚਾਰ ਮੰਤਰੀ ਸਾਹਿਬਾਨ ਵੀ ਸ਼ਾਮਲ ਹੋਏ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਸ਼੍ਰੀ ਵਰਿੰਦਰ ਗੋਇਲ ਜੀ, ਸਰਦਾਰ ਲਾਲਜੀਤ ਭੁੱਲਰ ਜੀ ਤੇ ਚੀਫ ਸੈਕਟਰੀ ਸਾਹਿਬ ਸਾਡੇ ਸ਼੍ਰੀ ਕੈਪਸਨਾ ਜੀ ਤੇ ਹੋਰ ਖਰੀਦ ਏਜੰਸੀਆਂ ਦੇ ਅਧਿਕਾਰੀ ਤੇ ਸਾਡੇ ਪ੍ਰਿੰਸੀਪਲ ਸੈਕਟਰੀ ਫੂਡ ਸ਼੍ਰੀ ਰਾਹੁਲ ਤਿਵਾੜੀ ਜੀ ਉਹਦੇ ਸ਼ਾਮਲ ਹੋਏ। ਉੱਥੇ ਅਸੀਂ ਆਪਣੀ ਮੰਗ ਰੱਖੀ ਤਾਂ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਹੜ੍ਹਾਂ ਦੇ ਕਾਰਨ ਪੰਜਾਬ ਦੀ ਹਾਲਤ ਬੜੀ ਨਾਜ਼ੁਕ ਹੋਈ ਪਈ ਹੈ, ਕੇਂਦਰ ਸਰਕਾਰ ਕੋਈ ਸਾਡੀ ਬਾਂਹ ਨਹੀਂ ਫੜ ਰਿਹਾ ਤੇ ਸਾਨੂੰ ਥੋੜ੍ਹਾ ਜਿਹਾ ਟਾਈਮ ਦਿਓ ਤੇ ਜਲਦੀ ਅਸੀਂ ਗਵਰਨਮੈਂਟ ਆਫ ਇੰਡੀਆ ਨਾਲ ਤੁਹਾਡੀ ਮੀਟਿੰਗ ਸ਼੍ਰੀ ਅਮਿਤ ਸ਼ਾਹ ਜੀ ਨਾਲ ਕਰਕੇ ਤੁਹਾਡਾ ਜਿਹੜਾ ਇਹ ਮਸਲਾ ਹੱਲ ਕਰਾਵਾਂਗੇ, ਸਾਨੂੰ ਪੰਜ ਦਸ ਦਿਨ ਦਾ ਸਮਾਂ ਚਾਹੀਦਾ। ਤੇ ਨਾਲ ਉਹਨਾਂ ਨੇ ਵੀ ਇਹ ਗੱਲ ਕਹੀ ਵੀ ਐਤਕੀ ਸਾਡੀ ਪੰਜਾਬ ਸਰਕਾਰ ਵੱਲੋਂ ਬੇਨਤੀ ਹੈ ਪੰਜਾਬ ਦੇ ਸਮੂਹ ਆੜ੍ਹਤੀਆ ਵਰਗ ਨੂੰ ਕਿ ਕੋਈ ਸਟ੍ਰਾਈਕ ਨਾ ਕਰੋ, ਕਿਸਾਨ ਹਿੱਤਾਂ ਨੂੰ ਮੁੱਖ ਰੱਖਦੇ ਹੋਏ।
ਇਸ ਕਰਕੇ ਅਸੀਂ ਉਹਨਾਂ ਨਾਲ ਇਹ ਗੱਲ ਤਾਂ ਉਹਨਾਂ ਦੀ ਮੰਨ ਲਈ ਤੇ ਨਾਲ ਹੀ ਅਸੀਂ ਉਹਨਾਂ ਨੇ ਕਿਹਾ ਵੀ ਤੁਸੀਂ ਜਿਹੜੀ ਗਵਰਨਮੈਂਟ ਆਫ ਇੰਡੀਆ ਤੋਂ ਜਲਦੀ ਜਲਦੀ ਮੀਟਿੰਗ ਲੈ ਕੇ ਸਾਡਾ ਇਹ ਨਿਪਟਾਰਾ ਕਰੋ। ਉਹਨਾਂ ਸਾਨੂੰ ਯਕੀਨ ਦਵਾਇਆ। ਕੁਝ ਮੰਗਾਂ ਪੰਜਾਬ ਨਾਲ ਰਿਲੇਟਡ ਸੀਗੀਆਂ, ਜਿਨ੍ਹਾਂ ਦੇ ਵਿੱਚ ਮਾਰਕੀਟ ਕਮੇਟੀ ਦਾ ਲਾਇਸੈਂਸ ਅਸੀਂ ਪੂਰੀ ਲਾਈਫ ਵਾਸਤੇ ਮੰਗਿਆ ਸੀ। ਉਹਨਾਂ ਨੇ ਕਿਹਾ ਨਹੀਂ, ਦਸ ਸਾਲ ਦਾ ਕਰ ਦਿੰਦੇ ਆ, ਜਦ ਕਿ ਵੈਟ, ਜੀਐਸਟੀ, ਪੈਸਟੀਸਾਈਡ ਸਾਰੇ ਲਾਇਸੈਂਸ ਪੂਰੀ ਲਾਈਫ ਵਾਸਤੇ ਹੈ, ਲੇਕਿਨ ਇੱਕ ਮਾਰਕੀਟ ਕਮੇਟੀ ਦਾ ਲਾਇਸੈਂਸ ਜਿਹੜਾ ਪੰਜ ਸਾਲ ਵਾਸਤੇ ਸੀ, ਪਹਿਲਾਂ ਵੀਹ ਸਾਲ ਵਾਸਤੇ ਹੋਇਆ ਕਰਦਾ ਸੀ, ਪਰ ਮੁੱਖ ਮੰਤਰੀ ਸਾਹਿਬ ਕਿਹਾ ਵੀ ਦਸ ਸਾਲ ਕਰ ਦਿੰਦੇ ਆ। ਤੇ ਉਸ ਤੋਂ ਬਾਅਦ ਸਾਡਾ ਸੀ ਜਿਹੜਾ ਮੰਡੀਆਂ ਦੇ ਵਿੱਚ ਪਲਾਟ ਆੜ੍ਹਤੀਆਂ ਨੇ ਲਏ ਆਕਸ਼ਨ ਤੇ ਜਾਂ ਉਹਨਾਂ ਨੂੰ ਅਲੋਟਮੈਂਟ ਕੀਤੀ ਗਈ, ਉਹਦੇ ਪੈਸੇ ਜੇ ਰੁਕ ਗਏ, ਉਹਦੇ 'ਚ ਮੰਡੀ ਬੋਰਡ ਤੇ ਨਿਊ ਮੰਡੀ ਟਾਊਨਸ਼ਿਪ ਟਾਊਨਸ਼ਿਪ ਬੋਰਡ ਦੋ ਮਹਿਕਮੇ ਦੀ ਉਹਦੇ 'ਚ ਕੁਤਾਹੀ ਹੈ, ਜਿਹੜੇ ਮੰਡੀਆਂ ਸਮੇਂ ਸਿਰ ਆਬਾਦ ਨਹੀਂ ਕਰ ਸਕੇ। ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਇਹਨੂੰ ਵਨ ਟਾਈਮ ਸੈਟਲਮੈਂਟ ਦੇ ਤਹਿਤ ਵਿਆਜ ਤੇ ਜਿਹੜੀ ਪੈਨਲਟੀ ਪਾਈ ਗਈ ਹੈ, ਇਹਨੂੰ ਖਤਮ ਕੀਤਾ ਜਾਵੇ। ਉਹਨਾਂ ਨੇ ਉਹ ਚੀਫ ਸੈਕਟਰੀ ਸਾਹਿਬ ਨੂੰ ਕਿਹਾ ਵੀ ਜਿਹੜੇ ਪੰਜਾਬ ਨਾਲ ਰਿਲੇਟਡ ਹੈ, ਇਹਨਾਂ ਦੇ ਮਸਲੇ ਸੁਣ ਕੇ ਤੇ ਆਪਾਂ ਹੱਲ ਕਰ ਦਈਏ ਜਿਹੜੇ ਰਹਿੰਦੇ ਨੇ। ਇੱਕ ਸਾਡਾ ਸੈਲੋ ਦਾ ਮਸਲਾ ਸੀ ਕਿ ਜਿਹੜਾ ਪੰਜਾਬ ਦੇ ਵਿੱਚ ਸੈਲੋ ਲੱਗੇ ਹੋਏ ਹੈ, ਗਵਰਨਮੈਂਟ ਆਫ ਇੰਡੀਆ ਨੇ ਲਾਏ, ਐਫ ਸੀ ਨੇ, ਉਹਦੀ ਸਾਨੂੰ ਆੜ੍ਹਤ ਪੂਰੀ ਨਹੀਂ ਸੀ ਮਿਲਦੀ। ਇੱਕ ਸਾਡਾ ਮਸਲਾ ਵੀ ਸਾਡੇ ਆੜ੍ਹਤੀਆਂ ਤੋਂ ਨਜਾਇਜ਼ ਸ਼ੋਲਟੀ ਕੱਟੀ ਜਾ ਰਹੀ ਸੀ। ਉਹਨਾਂ ਨੇ ਇਹ ਗੱਲ ਕਹੀ ਕਿ ਚੀਫ ਸੈਕਟਰੀ ਸਾਹਿਬ ਨੂੰ ਤੇ ਮੰਤਰੀ ਸਾਹਿਬਾਨ ਨੂੰ ਕਹਤਾ ਵੀ ਇਹਨਾਂ ਦੀ ਗੱਲ ਸੁਣ ਕੇ ਪ੍ਰੋਕਿਉਰਮੈਂਟ ਏਜੰਸੀਆਂ ਨੂੰ ਵੀ ਜਿਹੜੀਆਂ ਪੰਜਾਬ ਨਾਲ ਰਿਲੇਟਡ ਆ ਤੇ ਜਾਇਜ਼ ਆ, ਕਿਉਂਕਿ ਪੰਜਾਬ ਨਾਲ ਰਿਲੇਟਡ ਆ ਵੀ ਨਜਾਇਜ਼ ਸ਼ੋਰਟੇਜ ਸਾਡੇ ਤੋਂ ਕੱਟ ਦਿੰਦੇ ਆ, ਜਦ ਕਿ ਸ਼ੋਰਟੇਜ ਜਿਹੜੀ ਹੈ ਲੇਟ ਲਿਫਟਿੰਗ ਹੋਣ ਦੀ ਸੂਰਤ ਵਿੱਚ ਠੇਕੇਦਾਰ ਤੋਂ ਲੈਣੀ ਪੈਂਦੀ ਹੈ, ਜਿਹੜੇ ਟਰਾਂਸਪੋਰਟ ਦੇ ਠੇਕੇ ਲੈਂਦੇ ਆ। ਉਸ ਤੋਂ ਬਾਅਦ ਉਹਨਾਂ ਨੇ ਚੀਫ ਸੈਕਟਰੀ ਸਾਹਿਬ ਨੂੰ ਕਹਤਾ, ਚੀਫ ਸੈਕਟਰੀ ਸਾਹਿਬ ਅਗਲੇ ਹਫ਼ਤੇ ਸੱਦੂਗਾ। ਅਸੀਂ ਆਪਦੀ ਜੋ ਸਾਡੀ ਫੈਡਰੇਸ਼ਨ ਆਫ ਆੜ੍ਹਤੀ ਪੰਜਾਬ ਦੀ ਬਾਡੀ ਹੈ, ਉਹਨਾਂ ਤੇ ਜ਼ਿਲ੍ਹਾ ਪ੍ਰਧਾਨਾਂ ਨੇ ਉਸ ਦਿਨ ਅਸੀਂ ਫਿਰ ਫੈਸਲਾ ਕੀਤਾ ਸੀਐਮ ਸਾਹਿਬ ਦੀ ਮੀਟਿੰਗ ਤੋਂ ਬਾਅਦ ਕਿ ਅਸੀਂ ਅਠਾਈ ਤਰੀਕ ਨੂੰ ਦਿਨ ਐਤਵਾਰ ਸਵੇਰੇ ਦਸ ਵਜੇ ਅਨਾਜ ਮੰਡੀ ਜਗਰਾਵਾਂ ਦੇ ਵਿੱਚ ਪੂਰੇ ਪੰਜਾਬ ਦਾ ਇਜਲਾਸ, ਜੋ ਕਿ ਅਸੀਂ ਹਰ ਸਾਲ ਕਰਦੇ ਹਾਂ, ਉਹ ਸਾਲਾਨਾ ਇਜਲਾਸ ਅਸੀਂ ਸੱਦ ਲਿਆ। ਉਹਦੇ ਸਾਡੇ ਮੇਨ ਮੁੱਦੇ ਹੁਣ ਇਹ ਹੈ ਵੀ ਇੱਕ ਤਾਂ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਕੇ ਜਲਦੀ ਤੋਂ ਜਲਦੀ ਸਾਡੀ ਜਿਹੜੀ ਢਾਈ ਪਰਸੈਂਟ ਬਣਦੀ ਆੜ੍ਹਤ ਦੇਵੇ। ਦੂਜਾ ਮਸਲਾ ਸਾਡਾ ਹੈ ਕਿ ਜਿਹੜੇ ਠੇਕੇਦਾਰ ਸਿਆਸੀ ਸ਼ਹਿ ਦੇ ਉੱਤੇ ਘੱਟ ਰੇਟ ਤੇ ਠੇਕੇ ਲੈ ਕੇ, ਜਦ ਕਿ ਗਵਰਨਮੈਂਟ ਆਫ ਇੰਡੀਆ ਨੇ ਪੰਜਾਬ ਸਰਕਾਰ ਨੂੰ ਛੂਟ ਦਿੱਤੀ ਵੀ ਹੈ ਕਿ ਨੱਬੇ ਪਰਸੈਂਟ ਅਬਵ ਤੇ ਤੁਸੀਂ ਟੈਂਡਰ ਦੇ ਸਕਦੇ ਹੋ, ਲੇਕਿਨ ਕੁਝ ਠੇਕੇਦਾਰ ਜਿਨ੍ਹਾਂ ਕੋਲ ਗੱਡੀਆਂ ਨਹੀਂ, ਸਿਰਫ ਉਹਨਾਂ ਨੇ ਆੜ੍ਹਤੀਆਂ ਦਾ ਖੂਨ ਚੂਸਣਾ, ਕੰਮ ਨਹੀਂ ਕਰਨਾ, ਉਹਨਾਂ ਮੰਡੀਆਂ ਦੇ ਵਿੱਚ ਗੱਡੀਆਂ ਪ੍ਰੋਵਾਈਡ ਨਹੀਂ ਕਰਨੀਆਂ, ਲਿਫਟਿੰਗ ਨਹੀਂ ਕਰਨੀ, ਉਹਨਾਂ ਦੀ ਵਜ੍ਹਾ ਨਾਲ ਮੰਡੀਆਂ 'ਚ ਕਈ ਕਈ ਦਿਨ ਮਾਲ ਰੁ- ਰੁ- ਰੁਲਿਆ ਰਹਿੰਦਾ। ਉਹਦੀ ਜਿਹੜੀ ਸ਼ਾਰਟੇਜ ਆ ਮਗਰੋਂ ਨਜਾਇਜ਼ ਤੌਰ ਤੇ ਖਰੀਦ ਏਜੰਸੀਆਂ ਆੜ੍ਹਤੀਆਂ ਤੋਂ ਵਸੂਲਦੀ ਹੈ, ਜਦ ਕਿ ਉਹ ਸਾਰਾ ਪੈਸਾ ਵਸੂਲਣ ਦਾ ਫਰਜ਼ ਬਣਦਾ ਹੈ ਠੇਕੇਦਾਰ ਤੋਂ, ਜਾਂ ਸਰਕਾਰ ਆਪ ਅਫੋਰਡ ਕਰੇ ਜੇ ਲੇਟ ਚੱਕਿਆ ਗਿਆ, ਕਿਉਂਕਿ ਕਣਕ ਅਸੀਂ ਬਾਰਾਂ ਪਰਸੈਂਟ ਮੁਕਤਸਰ ਤੇ ਭਰਦੇ ਹਾਂ, ਚੁੱਕਣ ਵੇਲੇ ਨੌ ਦਸ ਪਰਸੈਂਟ ਰਹਿ ਜਾਂਦੀ ਹੈ। ਇਹੋ ਜਿਹੇ ਮੁੱਦੇ।
ਹਾਂਜੀ ਸਰ।
ਇਹ ਜਿਹੜੇ ਇਹੋ ਜਿਹੇ ਮਸਲੇ ਆ, ਸ਼ੋਲਟੀ ਦੇ ਮਸਲੇ ਆ, ਠੇਕੇਦਾਰਾਂ ਵੱਲੋਂ ਲੁੱਟ ਖਸੁੱਟ ਹੁੰਦੀ ਹੈ, ਡਾਲੇ ਦੇ ਨਾਂ ਤੇ ਠੇਕੇਦਾਰ ਸਾਨੂੰ ਲੁੱਟਦੇ ਆ, ਇਹੋ ਜਿਹੇ ਮਸਲੇ ਤੇ ਬਾਕੀ ਜਿਹੜੀ ਉੱਥੇ ਇਜਲਾਸ ਦੇ ਵਿੱਚ ਬਾਕੀ ਪੰਜਾਬ ਦੀਆਂ ਮੰਡੀਆਂ ਤੋਂ ਜਿਹੜੇ ਪ੍ਰਧਾਨ ਸਾਹਿਬਾਨ, ਜ਼ਿਲ੍ਹਾ ਦੇ ਪ੍ਰਧਾਨ ਸਾਹਿਬਾਨ ਪਹੁੰਚਣਗੇ, ਉਹਨਾਂ ਦੇ ਨਾਲ ਵਿਚਾਰ ਕਰਕੇ ਜਿਹੜੇ ਉਹਨਾਂ ਨੂੰ ਦਿੱਕਤਾਂ ਆਉਂਦੀਆਂ, ਉਹਦੀ ਸਾਰੀ ਰੂਪਰੇਖਾ ਤਿਆਰ ਕਰਕੇ ਅਸੀਂ ਮਾਣਯੋਗ ਚੀਫ ਸੈਕਟਰੀ ਸਾਹਿਬ, ਜਿਨ੍ਹਾਂ ਨੂੰ ਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਇਹਨਾਂ ਦੀ ਗੱਲਾਂ ਸੁਣ ਕੇ ਜੋ ਪੰਜਾਬ ਨਾਲ ਰਿਲੇਟਡ ਆ ਉਹਨੂੰ ਹੱਲ ਕੀਤਾ ਜਾਵੇ, ਉਹਦੇ ਵਾਸਤੇ ਅਸੀਂ ਪੰਜਾਬ ਦਾ ਜਿਹੜਾ ਪੂਰੇ ਆੜ੍ਹਤੀਆ ਵਰਗ ਦਾ ਇਜਲਾਸ ਸੱਦਿਆ। ਤੇ ਮੈਂ ਤੁਹਾਡੇ ਰਾਹੀਂ ਪੂਰੇ ਪੰਜਾਬ ਦੇ ਆੜ੍ਹਤੀਆ ਵਰਗ ਨੂੰ ਬੇਨਤੀ ਕਰਦਾ ਕਿ ਮਿਤੀ ਅਠਾਈ ਨੌ ਦੋ ਹਜ਼ਾਰ ਪੱਚੀ ਦਿਨ ਐਤਵਾਰ ਸਵੇਰੇ ਦਸ ਵਜੇ ਅਨਾਜ ਮੰਡੀ ਜਗਰਾਉਂ ਵਿਖੇ ਪਹੁੰਚ ਕੇ ਜੋ ਆੜ੍ਹਤੀਆਂ ਨੂੰ ਆਪਣੇ ਆਪਣੇ ਇਲਾਕੇ ਦੁੱਖ ਤਕਲੀਫਾਂ ਉਹ ਸਾਨੂੰ ਦੱਸਣ, ਤਾਂ ਕਿ ਅਸੀਂ ਪੰਜਾਬ ਸਰਕਾਰ ਨਾਲ ਉਹਨਾਂ ਦਾ ਹੱਲ ਜਲਦੀ ਤੋਂ ਜਲਦੀ ਕਰਵਾ ਸਕੀਏ। ਧੰਨਵਾਦ।